ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai channel ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਲੁਧਿਆਣਾ ਦੀ ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ। ਲੁਧਿਆਣਾ ਦੀ ਜਿਮਨੀ ਚੋਣ ਦਾ ਐਲਾਨ ਹੋਣ ਤੋਂ ਬਾਅਦ ਨੋਮੀਨੇਸ਼ਨ ਫਾਈਲਾਂ ਭਰੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ Congrass ਦੇ ਉਮੀਦਵਾਰ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਸਾਰੇ ਸਾਥੀਆਂ ਦੇ ਨਾਲ ਜੋ ਅੱਜ ਨੋਮੀਨੇਸ਼ਨ ਫਾਈਲ ਦਾਖਲ ਕੀਤੀ ਹੈ, ਉਸ ਤੋਂ ਬਾਅਦ ਉਹਨਾਂ ਨੇ ਇੱਕ ਟੀਵੀ ਚੈਨਲ ਦੇ ਉੱਪਰ ਇੰਟਰਵਿਊ ਦੇ ਦੌਰਾਨ ਨਵਜੋਤ ਸਿੰਘ ਸਿੱਧੂ ਨੂੰ ਯਾਦ ਕੀਤਾ ਹੈ, ਸੁਖਜਿੰਦਰ ਸਿੰਘ ਰੰਧਾਵਾ ਨੂੰ ਯਾਦ ਕੀਤਾ ਹੈ ਔਰ ਆਪਣੇ ਪ੍ਰਧਾਨ ਰਾਜਾ ਵੜਿੰਗ ਦੇ ਬਾਰੇ ਵੀ ਉਹਨਾਂ ਨੇ ਅਹਿਮ ਖੁਲਾਸੇ ਕੀਤੇ ਨੇ। ਜੋ ਭਾਰਤ ਭੂਸ਼ਣ ਆਸ਼ੂ ਤੇ ਸਰਦਾਰ ਨਵਜੋਤ ਸਿੰਘ ਸਿੱਧੂ ਜਦੋਂ Congrass ਦੇ ਪ੍ਰਧਾਨ ਸੀ ਤਾਂ ਉਹਨਾਂ ਦੇ ਵਿੱਚ ਜੋ ਆਪਸੀ ਨੇੜਤਾ ਸੀ, ਜਦੋਂ ਵੀ ਸਿੱਧੂ ਸਾਹਿਬ ਚੰਡੀਗੜ੍ਹ ਜਾਂਦੇ ਸੀ, ਉਹ ਲੁਧਿਆਣਾ ਥਾਣੀ ਹੋ ਕੇ ਭਾਰਤ ਭੂਸ਼ਣ ਆਸ਼ੂ ਦੇ ਹਲਕਿਆਂ ਦੇ ਵਿੱਚੋਂ ਦੀ ਲੰਘਦੇ ਸੀ। ਸੋ ਭਾਰਤ ਭੂਸ਼ਣ ਆਸ਼ੂ ਦੇ ਉੱਪਰ ਜਦੋਂ ਉਸ ਸਮੇਂ ਇਲਜ਼ਾਮ ਲੱਗਦੇ ਸੀ, ਉਸ ਵੇਲੇ ਵੀ ਨਵਜੋਤ ਸਿੰਘ ਸਿੱਧੂ ਨੇ ਭਾਰਤ ਭੂਸ਼ਣ ਆਸ਼ੂ ਦੇ ਹੱਕ ਵਿੱਚ ਖੜ੍ਹ ਕੇ ਕਿਹਾ ਸੀ ਕਿ ਜੋ ਵੀ Congrass ਵਿੱਚ ਜਿਹੜਾ ਕੋਈ ਗਲਤ ਕਰੇਗਾ, ਉਸ ਨੂੰ ਜਿਹੜਾ Congrass ਤੇ ਔਰ ਲੋਕ ਮਾਫ ਨਹੀਂ ਕਰਨਗੇ। ਜਦੋਂ ਨਗਰ ਨਿਗਮ ਦੇ ਵਿੱਚ ਕੁਝ ਇਲਜ਼ਾਮ ਲੱਗੇ ਸੀ ਭਾਰਤ ਭੂਸ਼ਣ ਆਸ਼ੂ ਦੇ ਉੱਪਰ, ਸੋ ਉਸ ਵਕਤ ਜੋ ਕੈਬਨਿਟ ਮੰਤਰੀ ਸੀ ਨਵਜੋਤ ਸਿੰਘ ਸਿੱਧੂ, ਜਿਸ ਕੋਲ ਜਿਹੜਾ ਕਿ ਸ਼ਹਿਰੀ ਡਿਵੈਲਪਮੈਂਟ ਮਹਿਕਮਾ ਸੀਗਾ, ਉਹ ਮਹਿਕਮੇ ਦੇ ਵਿੱਚ ਉਹਨਾਂ ਨੇ ਕੁਝ ਫਾਈਲਾਂ ਨੂੰ ਲੈ ਕੇ ਜਿਹੜਾ ਕਿ ਉਹ ਭ੍ਰਿਸ਼ਟਾਚਾਰ ਦੇ ਬਾਰੇ ਗੱਲ ਕੀਤੀ ਸੀ। ਪਰ ਉਸ ਤੋਂ ਬਾਅਦ ਭਾਰਤ ਭੂਸ਼ਣ ਆਸ਼ੂ ਦੇ ਨਾਲ ਉਹਨਾਂ ਦੀ ਜਿਹੜੀ ਆਪਸੀ ਮਿੱਤਰਤਾ ਬਣ ਗਈ। ਭਾਰਤ ਭੂਸ਼ਣ ਆਸ਼ੂ ਜਿਹੜੇ ਕਿ ਖੁਰਾਕ ਸਪਲਾਈ ਮੰਤਰੀ ਸੀ ਔਰ ਦੋ ਵਾਰ ਵਿਧਾਇਕ ਚੁਣੇ ਜਾ ਚੁੱਕੇ ਸੀ ਔਰ ਕੈਪਟਨ ਸਰਕਾਰ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਆਧਾਰ ਸੀ। ਸੋ ਤੀਸਰੀ ਵਾਰ ਉਹਨਾਂ ਨੂੰ ਮੌਕਾ ਮਿਲਿਆ, ਜੋ ਹੁਣ ਲੁਧਿਆਣਾ ਦੀ ਉਪ ਚੋਣ ਹੋਣੀ ਹੈ, ਉਸ ਦੇ ਵਿੱਚ ਉਮੀਦਵਾਰ ਬਣਾਇਆ ਗਿਆ। Lok ਸਭਾ ਚੋਣਾਂ ਦੇ ਵਿੱਚ ਭਾਵੇਂ ਭਾਰਤ ਭੂਸ਼ਣ ਆਸ਼ੂ ਨੇ ਜੋ ਆਪਣੀ ਪੂਰੀ ਹਾਜ਼ਰੀ ਨਹੀਂ ਲਵਾਈ ਸੀ, ਕਿਉਂਕਿ ਉਸ ਸਮੇਂ ਉਹਨਾਂ ਨੂੰ ਖੁਦ ਟਿਕਟ ਨਾ ਮਿਲਣ ਕਰਕੇ ਉਹ Congrass ਦੇ ਵਿੱਚੋਂ ਨਾਰਾਜ਼ ਸੀਗੇ। ਸੋ ਹੁਣ ਭਾਰਤ ਭੂਸ਼ਣ ਆਸ਼ੂ ਨੂੰ ਜੋ ਇਸ ਉਪ ਚੋਣ ਦੇ ਵਿੱਚ ਟਿਕਟ ਦੇ ਕੇ ਸਭ ਤੋਂ ਪਹਿਲਾਂ ਜੋ ਰਾਹੁਲ ਗਾਂਧੀ ਨੇ ਨਵਾਜਿਆ, ਸਾਰੀ Congrass ਇਕਜੁੱਟ ਹੈ, ਜਿਸ ਨੂੰ ਲੈ ਕੇ ਨਵਜੋਤ ਸਿੰਘ ਸਿੱਧੂ ਹੁਣ ਉਹਨਾਂ ਦੇ ਹੱਕ ਵਿੱਚ ਚੋਣ ਪ੍ਰਚਾਰ ਕਰਦੇ ਵੀ ਨਜ਼ਰ ਆਉਣਗੇ। ਨਵਜੋਤ ਸਿੰਘ ਸਿੱਧੂ ਇੱਕ ਵਾਰ ਫੇਰ ਜਿਹੜੇ Congrass ਦੇ ਵਿੱਚ ਪੂਰੀ ਤਰ੍ਹਾਂ ਸਰਗਰਮ ਹੋਣਗੇ। ਜੋ ਅੱਜ ਭਾਰਤ ਭੂਸ਼ਣ ਆਸ਼ੂ ਨੇ ਦੱਸਿਆ ਕਿ ਮੇਰੇ ਲਈ ਸਾਰੇ ਸਤਿਕਾਰਯੋਗ ਨੇ, ਸਾਰੇ ਹੀ ਆਪਣੀ ਡਿਊਟੀ ਸਮਝਦੇ ਹੋਏ ਜੋ ਹਲਕੇ ਦੇ ਵਿੱਚ ਆਉਣਗੇ ਔਰ ਚੋਣ ਪ੍ਰਚਾਰ ਕਰਨਗੇ, ਜਿੱਥੇ ਕਿ ਨਵਜੋਤ ਸਿੰਘ ਸਿੱਧੂ ਦਾ ਅੱਜ ਆਧਾਰ ਬਹੁਤ ਵੱਡਾ ਹੈ। ਨਵਜੋਤ ਸਿੰਘ ਸਿੱਧੂ ਜਿਹੜੇ ਕਿ ਪਿਛਲੇ Lok ਸਭਾ ਚੋਣਾਂ ਤੋਂ ਲੈ ਕੇ ਹੀ ਪਿੱਛੇ ਹਟ ਕੇ ਬੈਠੇ ਨੇ, ਨਾਰਾਜ਼ ਨੇ, Congrass high command ਦੇ ਨਾਲ ਉਹਨਾਂ ਦੀ ਨੇੜਤਾ ਬਣੀ ਹੋਈ ਹੈ। Congrass high command ਨੂੰ ਉਹਨਾਂ ਨੇ ਆਪਣੇ ਆਪ ਨੂੰ ਸਮਰਪਿਤ ਵੀ ਕੀਤਾ ਹੋਇਆ। Congrass party ਵਿੱਚ ਸਦਾ ਉਹ ਰਹਿਣਗੇ ਔਰ 2027 ਦੀ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਉਹ ਰਾਜਨੀਤੀ ਦੇ ਵਿੱਚ ਇੱਕ ਬਹੁਤ ਵੱਡਾ ਕਿੱਲ ਸਾਬਤ ਹੋਣਗੇ। ਜੋ ਭਾਰਤ ਭੂਸ਼ਣ ਆਸ਼ੂ ਕਹਿ ਰਹੇ ਨੇ ਕਿ ਉਹਨਾਂ ਲਈ ਸਾਰੇ ਹੀ ਜਿੰਨੇ ਵੀ ਕਾਂਗਰਸੀ ਲੀਡਰ ਨੇ, ਉਹ ਸਾਰਿਆਂ ਦਾ ਸਤਿਕਾਰ ਕਰਦੇ ਨੇ। ਜੋ ਉਹਨਾਂ ਵਿੱਚ ਐਟੀਟਿਊਡ ਸੀਗਾ ਪਹਿਲਾਂ 2022 ਦੇ ਵਿੱਚ, ਉਹ ਹੁਣ ਨਹੀਂ ਰਿਹਾ। 2022 ਤੋਂ ਬਾਅਦ ਉਹਨਾਂ ਨੇ ਆਪਣੇ ਆਪ ਵਿੱਚ ਬਹੁਤ ਜ਼ਿਆਦਾ ਚੇਂਜਸ ਲਿਆਂਦੀ ਏ। ਜਦੋਂ ਕਿ 2022 ਦੀਆਂ ਚੋਣਾਂ ਉਹ ਹਾਰ ਜਾਂਦੇ ਨੇ, ਉਸ ਤੋਂ ਬਾਅਦ ਉਹਨਾਂ ਦੇ ਉੱਪਰ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਦੇ ਨੇ। ਆਮ ਆਦਮੀ ਪਾਰਟੀ ਦੀ ਸਰਕਾਰ, ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੂੰ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕਰਾਉਂਦੀ ਹੈ, ਜਦੋਂ ਕਿ ਹੁਣ ਉਹ ਭਾਵੇਂ ਬੇਲ ਤੇ ਬਾਹਰ ਆ ਚੁੱਕੇ ਸੀ, ਪਰ ਉਹਨਾਂ ਦੇ ਖਿਲਾਫ ਕੇਸ ਚੱਲ ਰਿਹਾ। ਲੇਕਿਨ ਭਾਰਤ ਭੂਸ਼ਣ ਆਸ਼ੂ ਨੇ ਹੁਣ ਆਪਣੇ ਵਿੱਚ ਬਹੁਤ ਬਦਲਾਅ ਕੀਤਾ ਔਰ ਸਾਰਿਆਂ ਲਈ ਉਹ ਸਤਿਕਾਰਯੋਗ ਨੇ। ਉਹਨਾਂ ਨੇ ਕਿਹਾ ਕਿ ਨਵਜੋਤ ਸਿੱਧੂ, ਕੈਪਟਨ ਅਮਰਿੰਦਰ ਸਿੰਘ, ਮਾਫ ਕਰਨਾ, ਸੋ ਰਾਜਾ ਅਮਰਿੰਦਰ ਸਿੰਘ, ਜੋ ਉਸ ਦੇ ਨਾਲ ਹੀ ਸੁਖਜਿੰਦਰ ਸਿੰਘ ਰੰਧਾਵਾ, ਜੋ ਸਾਬਕਾ ਸੰਸਦ ਮੈਂਬਰ, ਮੌਜੂਦਾ ਸੰਸਦ ਮੈਂਬਰ ਨੇ ਔਰ ਸਾਬਕਾ ਉਪ ਮੁੱਖ ਮੰਤਰੀ ਨੇ, ਇਸ ਦੇ ਨਾਲ ਹੀ ਹੋਰ ਜਿਹੜੇ ਕਾਂਗਰਸੀ ਲੀਡਰ ਨੇ, ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਹ ਸਾਰੇ ਉਹਨਾਂ ਦੀ ਚੋਣ ਮੁਹਿੰਮ ਦੇ ਵਿੱਚ ਹੁੰਗਾਰਾ ਦੇ ਰਹੇ ਨੇ। ਉਹਨਾਂ ਦੀ ਚੋਣ ਮੁਹਿੰਮ ਨੂੰ ਜਿਹੜਾ ਕਿ ਆਪਣੀ ਚੋਣ ਸਮਝ ਕੇ ਜੋ ਇੱਥੇ ਚੋਣ ਪ੍ਰਚਾਰ ਕਰ ਰਹੇ ਨੇ। ਔਰ ਉਹਨਾਂ ਨੇ ਦੱਸਿਆ ਕਿ ਜੇਕਰ ਮੈਨੂੰ ਹੁਣ ਮੌਕਾ ਮਿਲਦਾ ਤਾਂ ਮੈਂ ਇਸ ਹਲਕੇ ਦੇ ਵਿੱਚ ਜਿਹੜਾ ਕਿ ਕਿਸਾਨਾਂ ਦੀ ਜ਼ਮੀਨਾਂ ਐਕਵਾਇਰ ਕਰਨ ਲਈ ਮੁੱਖ ਮੰਤਰੀ ਭਗਵੰਤ ਮਾਨ ਯੋਜਨਾ ਬਣਾ ਰਹੇ ਨੇ, ਉਹ ਮੈਂ ਨਹੀਂ ਐਕਵਾਇਰ ਹੋਣ ਦਿਆਂਗਾ। ਜੋ ਕਿ ਜਿਹੜੇ ਇਸ ਡਿਵੈਲਪਮੈਂਟ ਦੇ ਮੰਤਰੀ ਨੇ ਮੁੰਡੀਆ ਸਾਹਿਬ, ਉਹਨਾਂ ਦੇ ਬਾਰੇ ਉਹਨਾਂ ਨੇ ਕਿਹਾ ਕਿ ਸਾਨੂੰ ਉਹ ਹੀ ਸਮਝਾ ਦੇਣ ਕਿ ਕਿਸਾਨਾਂ ਦੀ ਇਹ ਜ਼ਮੀਨ ਐਕਵਾਇਰ ਕਰਨ ਬਾਰੇ ਉਹਨਾਂ ਨੂੰ ਕੋਈ ਪਤਾ ਹੈ, ਉਹ ਤਾਂ ਸਿਰਫ ਸਾਈਨ ਕਰਨ ਵਾਸਤੇ ਰੱਖੇ ਹੋਏ ਨੇ, ਉਹਨਾਂ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਜੋ ਚੀਮਾ ਸਾਹਿਬ ਨੇ, ਵਿੱਤ ਮੰਤਰੀ ਨੇ, ਉਹ ਇਸ ਬਾਰੇ ਸਮਝਾ ਰਹੇ ਨੇ, ਜਦੋਂ ਕਿ ਵਿੱਤ ਮੰਤਰੀ ਦਾ ਆਪਣਾ ਜਿਹੜਾ ਐਕਸਾਈਜ਼ ਵਿਭਾਗ ਹੈ, ਉਹ ਦਿੱਲੀ ਤੋਂ ਚੱਲ ਰਿਹਾ ਹੈ। ਸੋ ਇਸ ਨੂੰ ਲੈ ਕੇ ਜੋ ਉਹਨਾਂ ਨੇ ਵੱਡੇ ਖੁਲਾਸੇ ਵੀ ਕੀਤੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ, ਔਰ ਉਹਨਾਂ ਨੇ ਨਵਜੋਤ ਸਿੰਘ ਸਿੱਧੂ ਨੂੰ ਜਿਹੜਾ ਯਾਦ ਕੀਤਾ। ਨਵਜੋਤ ਸਿੰਘ ਸਿੱਧੂ ਜੋ ਭਾਰਤ ਭੂਸ਼ਣ ਆਸ਼ੂ ਦੀ ਚੋਣ ਮੁਹਿੰਮ ਵਿੱਚ ਆਪਣੀ ਹਾਜ਼ਰੀ ਲਵਾਉਣਗੇ, ਨਵਜੋਤ ਸਿੰਘ ਸਿੱਧੂ ਚੋਣ ਪ੍ਰਚਾਰ ਕਰਦੇ ਨਜ਼ਰ ਆਉਣਗੇ, ਜੋ ਕਾਂਗਰਸ ਦੇ ਵਿੱਚ ਵੱਡਾ ਚਿਹਰਾ ਨੇ ਨਵਜੋਤ ਸਿੰਘ ਸਿੱਧੂ ਦਾ। ਜਿੱਥੇ ਵੀ ਖੜ੍ਹਦੇ ਨੇ, ਉੱਥੇ ਆਪਣੇ ਆਪ ਲੋਕਾਂ ਦਾ ਇਕੱਠ ਹੋ ਜਾਂਦਾ ਔਰ ਨਵਜੋਤ ਸਿੰਘ ਸਿੱਧੂ ਨੂੰ ਲੋਕ ਸੁਣਨ ਆਉਂਦੇ ਨੇ, ਜਿਸ ਨੂੰ ਠੋਕੋ ਤਾਲੀ ਦੇ ਨਾਂ ਨਾਲ ਵੀ ਜਾਣਦੇ। ਔਰ ਨਵਜੋਤ ਸਿੰਘ ਸਿੱਧੂ ਹੁਣ ਕਦੋਂ ਸਰਗਰਮ ਹੁੰਦੇ ਨੇ, ਜੋ ਭਾਰਤ ਭੂਸ਼ਣ ਆਸ਼ੂ ਦੀ ਇਸ ਚੋਣ ਮੁਹਿੰਮ ਨੂੰ ਕਦੋਂ ਹੁੰਗਾਰਾ ਦਿੰਦੇ ਨੇ, ਕਦੋਂ ਹੁਲਾਰਾ ਦਿੰਦੇ ਨੇ। ਸੋ ਇਹ ਭਾਰਤ ਦੇ ਜੋ ਭਾਰਤ ਭੂਸ਼ਣ ਆਸ਼ੂ ਦੀ ਉਪ ਚੋਣ ਹੈ, ਇਹ ਕਾਂਗਰਸ ਲਈ ਸੈਮੀ ਫਾਈਨਲ ਹੈ। ਸੈਮੀ ਫਾਈਨਲ ਜੋ ਇਹ ਸੀਟ ਜਿੱਤੇਗਾ ਤਾਂ ਉਸ ਨੂੰ 2027 ਦੀਆਂ ਜਿਹੜੀਆਂ ਚੋਣਾਂ ਦੇ ਵਿੱਚ, 2027 ਦੇ ਵਿੱਚ ਕਾਂਗਰਸ ਦਾ ਮੁੱਢ ਬੱਝੇਗਾ ਔਰ ਕਾਂਗਰਸ 2027 ਦੇ ਵਿੱਚ ਆਪਣੀ ਸਰਕਾਰ ਬਣਾਵੇਗੀ। ਜੇਕਰ ਕਾਂਗਰਸ ਇਹ ਚੋਣ ਹਾਰਦੀ ਹੈ ਤਾਂ ਕਾਂਗਰਸ ਦਾ ਮਨੋਬਲ ਟੁੱਟ ਜਾਵੇਗਾ ਔਰ ਕਾਂਗਰਸ 2027 ਦੇ ਵਿੱਚ ਵੀ ਪਛੜ ਸਕਦੀ ਹੈ ਆਪਸੀ ਫੁੱਟ ਦੇ ਕਾਰਨ, ਜਿਸ ਨੂੰ ਲੈ ਕੇ ਇੱਕ ਵਾਰ ਸਾਰੀ ਕਾਂਗਰਸ ਇਕਜੁੱਟ ਹੋਈ ਹੈ, ਜਿਸ ਵਿੱਚ ਜੋ ਰਾਣਾ ਗੁਰਜੀਤ ਸਿੰਘ, ਸ਼ਾਮ ਸੁੰਦਰ ਅਰੋੜਾ ਤਾਂ ਲਗਾਤਾਰ ਇਸ ਹਲਕੇ ਵਿੱਚ ਵਿਚਰ ਰਹੇ ਨੇ ਔਰ ਚਰਨਜੀਤ ਸਿੰਘ ਚੰਨੀ ਵੀ ਖੁਦ ਇਸ ਹਲਕੇ ਵਿੱਚ ਆ ਰਹੇ ਨੇ। ਚਰਨਜੀਤ ਸਿੰਘ ਚੰਨੀ ਨੇ ਅੱਜ ਬਹੁਤ ਵੱਡੇ ਇਲਜ਼ਾਮ ਵੀ ਲਾ ਦਿੱਤੇ ਸੀ ਕਿ ਜੋ ਇਸ ਹਲਕੇ ਦੇ ਗੁਰਪ੍ਰੀਤ ਗੋਗੀ ਸੀ, ਜਿਹੜੇ ਭਾਰਤ ਭੂਸ਼ਣ ਆਸ਼ੂ ਦੇ ਸਾਥੀ ਰਹੇ ਨੇ, ਉਹਨਾਂ ਦੀ ਮੌਤ ਦਾ ਕਾਰਨ ਵੀ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਨੇ, ਜਦੋਂ ਕਿ ਕੁਝ ਦਿਨ ਪਹਿਲਾਂ ਜਦੋਂ ਉਹਨਾਂ ਦੀ ਮੌਤ ਹੁੰਦੀ, ਉਸ ਤੋਂ ਪਹਿਲਾਂ ਉਹ ਚਰਨਜੀਤ ਚੰਨੀ ਨਾਲ ਮਿਲੇ ਵੀ ਸੀ ਔਰ ਚਰਨਜੀਤ ਚੰਨੀ ਨੂੰ ਉਹਨਾਂ ਨੇ ਆਪਣੇ ਦਿਲ ਦੀ ਗੱਲ ਦੱਸੀ ਸੀ ਕਿ ਉਹਨਾਂ ਦੇ ਉੱਪਰ ਪਰੇਸ਼ਾਨੀ ਹੈ ਔਰ ਉਹਨਾਂ ਦੇ ਉਹ ਜਿਹੜਾ ਪਰੇਸ਼ਾਨੀ ਦੇ ਕਾਰਨ ਹੀ ਉਹਨਾਂ ਦੀ ਮੌਤ ਹੋਈ ਹੈ। ਔਰ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਦੇ ਉੱਪਰ ਸਿੱਧੇ ਸਿੱਧੇ ਇਲਜ਼ਾਮ ਲਾਏ ਨੇ ਚਰਨਜੀਤ ਚੰਨੀ ਨੇ, ਜੋ ਇਸ ਦੀ ਮੌਤ ਦਾ ਕਾਰਨ ਦੱਸੇ ਨੇ। ਚਰਨਜੀਤ ਚੰਨੀ ਨੇ ਕਿਹਾ ਕਿ ਇਹ ਅਰਵਿੰਦ ਕੇਜਰੀਵਾਲ ਦੇ ਕਾਰਨ ਹੋਇਆ ਹੈ।